ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਜੀ ਗੁੱਟਲਾ ਜੀਵਨ ਅਤੇ ਸ਼ਖਸੀਅਤ ਪੰਜਾਬ ਦੀ ਜਰਖੇਸ ਧਰਤੀ ਤੇ ਐਸੀਆਂ ਰੂਹਾਂ ਉਤਰਦੀਆਂ ਹਨ ਜੋ ਆਪਣੇ ਜੀਵਨ ਨਾਲ ਨਹੀਂ ਸਗੋਂ ਆਪਣੇ ਸਬਰ ਸੇਵਾ ਤੇ ਸਿਮਰਨ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਰੋਸ਼ਨ ਕਰ ਜਾਂਦੀਆਂ ਹਨ ਮਨੁੱਖ ਦੇ ਜੀਵਨ ਵਿੱਚ ਇੱਕ ਮਾਂ ਦੀ ਹੀ ਪ੍ਰੇਰਣਾ ਹੁੰਦੀ ਹੈ ਜੋ ਨੂੰ ਭਗਤ ਜਸੂਰਮਾ ਬਣਾ ਦਿੰਦੀ ਹੈ ਮਾਵਾਂ ਤਾਂ ਇਸ ਜਗਤ ਵਿੱਚ ਬਹੁਤ ਹੋਈਆਂ ਹਨ ਪਰ ਮਾਤਾ ਗੁਜਰੀ ਜੀ ਦਾ ਜੀਵਨ ਇੱਕ ਐਸੀ ਰੋਸ਼ਨੀ ਸੀ ਜਿਸ ਨੇ ਸਿੱਖ ਇਤਿਹਾਸ ਵਿੱਚ ਚਾਨਣ ਮਨਾਰੇ ਦਾ ਕੰਮ ਕੀਤਾ ਮਾਤਾ ਗੁਜਰੀ ਦਾ ਜਨਮ ਪਾਈ ਲਾਲਚਨ ਅਤੇ ਮਾਤਾ ਬਿਸ਼ਨਕੌਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ ਬਦਪਨ ਤੋਂ ਹੀ ਉਹ ਸਤਗੁਣਾ ਸੰਜਮ ਤੇ ਸ਼ਾਂਤ ਮਨ ਦੇ ਪ੍ਰਤੀਕ ਸਨ ਉਹਨਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਿਜ ਅਤੇ ਜਾਸਸੀ ਜੋ ਉਹਨਾਂ ਨੂੰ ਅੱਗੇ ਆਉਣ ਵਾਲੀਆਂ ਮਹਾਨ ਭੂਮਿਕਾ ਲਈ ਤਿਆਰ ਕਰ ਰਿਹਾ ਸੀ 1633 ਵਿਵਜ ਮਾਤਾ ਗੁਜਰੀ ਦਾ ਵਿਆਹ ਗੁਰੂ ਤੇਗ ਬਹਾਦਰ ਜੀ ਨਾਲ ਹੋਇਆ ਵਿਆਹ ਤੋਂ ਬਾਅਦ ਉਹ ਘਰਤਾਰਪੁਰ ਅਤੇ ਫਿਰ ਸ਼੍ਰੀ ਕੀਰਤਪੁਰ ਸਾਹਿਬ ਆ ਗਏ ਜਦੋਂ ਸ਼੍ਰੀ ਗੁਰੂ ਹਰगोबिंद ਸਾਹਿਬ ਜੀ ਜੋਤੀ ਜੋਤ ਸਮਾਏ ਤਾਂ ਗੁਰੂ ਤੇਗ ਬਹਾਦਰ ਜੀ ਮਾਤਾ ਨਾਨਕ ਜੀ ਤੇ ਮਾਤਾ ਗੁਦਰੀ ਜੀ ਨਗਰ ਬਾਬਾ ਬਕਾਲਾ ਸਾਹਿਬ ਦੇਖੇ ਰਹਿਣ ਲੱਗੇ ਇੱਥੇ ਮਾਤਾ ਗੁਦਰੀ ਨੇ ਆਪਣੇ ਧੀਰਜ ਨਿਮਰਤਾ ਅਤੇ ਸੇਵਾ ਭਾਵ ਨਾਲ ਨਾ ਸਿਰਫ ਸਬਦਾਂ ਮੰਨ ਜਿੱਤ ਲਿਆ ਸਗੋਂ ਗੁਰੂ ਸਾਹਿਬ ਦੇ ਕੋਰਾ ਸਾਹਿਬ ਕੇ ਅੰਤਰ ਧਿਆਨ ਲੈਣ ਸਮੇਂ ਮਾਤਾ ਨਾਨਕੀ ਜੀ ਨਾਲ ਰਲ ਕੇ ਸਾਰੇ ਕਾਰਜਾਂ ਦੇ ਨਿਰਵਿਗੰ ਮੁਕੰਮਲ ਹੋਣ ਦੀ ਜ਼ਿੰਮੇਵਾਰੀ ਨਿਭਾਉਂਦੇ ਨੇ ਇਹ ਕਾਲਣਾ ਇੱਕ ਦਹਾਕੇ ਤੋਂ ਵੀ ਵੱਧ ਸਮਾਂ ਚੱਲੀ ਰਹੀ 1663 ਇਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਵਾਂ ਨਗਰ ਚੱਕ ਨਾਨਕੀ ਬਸਾਇਆ ਚੱਕ ਨਾਨਕੀ ਦਾ ਹੁਣ ਨਾਮ ਕੀ ਹੈ ਤੁਹਾਨੂੰ ਅੱਗੇ ਦੱਸਿਆ ਗਿਆ ਦੱਸੋ ਹਾਂ ਸ੍ਰੀ ਨੰਦਪੁਰ ਸਾਹਿਬ ਉਸ ਸਮੇਂ ਮਾਤਾ ਗੁਜਰੀ ਜੀ ਸੰਤਾ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹੇ ਉਹ ਗੁਰੂ ਜੀ ਦੇ ਸਾਥ ਨਾਲ ਮਾਲਵਾ ਬੰਗੜ ਅਤੇ ਪੂਰਬ ਦੀਆਂ ਯਾਤਰਾਵਾਂ ਵਿੱਚ ਵੀ ਗਏ ਜਿੱਥੇ ਵੀ ਗੁਰੂ ਜੀ ਪਹੁੰਚਦੇ ਉੱਥੇ ਹੀ ਮਾਤਾ ਜੀ ਆਪਣੀ ਨਿਮਰਤਾ ਨਾਲ ਸੰਗਤ ਦੇ ਦਿਲਾ ਵਿੱਚ ਪਿਆਰ ਦੇ ਬੀਜ ਬੀਜਦੇ ਰਹੇ 1666 ਈਸਵੀ ਵਿੱਚ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਪਟਨਾ ਸਾਹਿਬ ਕੇ माता गुजरी दी को प्रकाश होया ता ओ समय श्री गुरु तेग बहादुर जी असाम दी यात्रा ते गए हुए सा माता दी ने बाल गोविंद राय जी दी गुरमत संस्कारा नाल भरपूर पर परवरिश की उना ने बचपन तो ही पुत्र नु भाषा ज्ञान ते शस्त्र विद्या सिखलाण दी व्यवस्था कीती इतिहासक साखियां विच आंदा है कि जद बाल गुरु गोविंद राय ਨਿਸ਼ਾਨੇਬਾਜ਼ੀ ਸਿੱਖਣ ਲੱਗੇ ਨਿਸ਼ਾਨੇ ਲਗਾਉਂਦੇ ਤਾਂ ਕਈ ਵਾਰ ਮਿੱਟੀ ਦੇ ਢੜੇ ਨਿਸ਼ਾਨਾ ਬਣ ਕੇ ਟੁੱਟ ਜਾਂਦੇ। ਮਾਤਾ ਜੀ ਨੇ ਇਲਾਕੇ ਪਰ ਵਿੱਚ ਮਿੱਟੀ ਦੇ ਢੜਿਆਂ ਦੀ ਤਾਂ ਪਿੱਤਲ ਦੀਆਂ ਗਾਗਰਾਂ ਦੇ ਦਿੱਤੀਆਂ। ਇੱਕ ਹੋਰ ਸਾਖੀ ਅਨਸਾਰ ਜਦ ਬਾਲ ਗੁਰੂ ਗੋਬਿੰਦ ਰਾਏ ਨੇ ਸੋਨੇ ਦਾ ਕੰਗੜ ਗੰਗਾ ਨਦੀ ਵਿੱਚ ਸੁੱਟ ਲਿਆ ਤੇ ਮਾਤਾ ਜੀ ਨੇ ਪੁੱਛਿਆ ਕੰਗਣ ਕਿੱਥੇ ਸੁੱਟਿਆ ਹੈ ਤਾਂ ਗੁਰੂ ਗੋਬਿੰਦ ਰਾਏ ਜੀ ਨੇ ਇਹ ਦੱਸਣ ਲਈ ਦੂਜੇ ਹੱਥ ਵਿੱਚ ਪਾਇਆ ਕੰਗਣ ਵੀ ਉਸੇ ਜਗ੍ਹਾ ਨਦੀ ਵਿੱਚ ਸੁੱਟ ਦਿੱਤਾ ਮਾਤਾ ਜੀ ਨੇ ਇਸ ਘਟਨਾ ਵਿੱਚੋਂ ਪੁੱਤਰ ਦੀ ਨਿਰਲੇਪਤਾ ਤੇ ਰਜ਼ਾ ਵਿੱਚ ਕੁਛ ਦੇਣ ਦੀ ਗੁੜਵਾਨੀ ਦੇਖੀ ਤੇ ਅੰਦਰੋਂ ਪਰਸਾਨ ਹੋਏ 1675 ਸੀਵ ਵਿੱਚ ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਤੇ ਧਰਮ ਦੀ ਕਾਤਰ ਆਪਣੀ ਸ਼ਹਾਦਤ ਦਿੱਤੀ ਤਾਂ ਮਾਤਾ ਗੁਜਰੀ ਨੇ ਇਸ ਭਾਣੇ ਨੂੰ ਮਿੱਟਾ ਮੰਨਿਆ ਉਹਨਾਂ ਦੀ ਧੀ ਰਜਵਾਨ ਚਕਸੀਤ ਨੇ ਪਰਿਵਾਰ ਤੇ ਸੰ

ਉਹ ਸਿੱਖ ਤੇ ਆਸ ਦੀਆਂ ਉਹਨਾਂ ਅਨਮੋਲ ਧਰੋਣਾ ਵਿੱਚੋਂ ਹਨ ਜਿਨ੍ਹਾਂ ਦੀ ਯਾਦ ਪੀੜੀਦਰ ਪੀੜੀ ਸਿੱਖ ਰੂਹਾਂ ਨੂੰ ਰੋਸ਼ਨ ਕਰਦੀ ਰਹੇਗੀ ਸਿੱਖ ਰੂਹਾਂ ਨੂੰ ਰੋਸ਼ਨ ਕਰਦੀ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ